ਇਹ ਬੰਦਾ ਇੱਥੋਂ ਅੱਜ ਮੈਂ ਸੁੱਕਾ ਨਹੀਂ ਜਾਣ ਦੇਣਾ। ਜਿਹੜੇ ਐਸਐਸਪੀ ਨੇ ਆਉਣਾ, ਡੀਜੀਪੀ ਨੇ ਆਉਣਾ, ਜਿਹੜਾ ਪਰਚਾ ਕਰਨਾ ਕਰੇ। ਇਹਨੂੰ ਮੈਂ ਇੱਥੋਂ ਇਹੋ ਜਿਹੀ ਜੁੱਤੀ ਫੇਰ ਕੇ ਇਹਨੂੰ ਅੱਜ ਭੇਜਣੀ ਹੈ, ਵੇਖੋ ਯਾਦ ਰੱਖੂਗਾ।
ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੱਲਣ ਦੇਣੀ।
ਕੋਈ ਗੱਲ ਨਹੀਂ, ਪੱਗਾਂ ਲਾਹੀਆਂ, ਸਾਡੀ ਤਾਂ ਨਹੀਂ ਬੇਅਦਬੀ।
ਅਸੀਂ ਲੈ ਕੇ ਆਵਾਂਗੇ, ਇਸ ਤਰ੍ਹਾਂ ਨਹੀਂ ਖੜਾਂਗੇ।
ਲੈ ਕੇ ਆਵਾਂਗੇ, ਕੋਈ ਨਹੀਂ।
ਜਿਸ ਤਰ੍ਹਾਂ ਲੱਥੀ ਆ, ਲੈ ਕੇ ਆਵਾਂਗੇ, ਡਬਲ ਲੈ ਕੇ ਆਵਾਂਗੇ।
ਉਹਨਾਂ ਦੀ ਪੱਗ ਨੂੰ ਕੁਛ ਨਹੀਂ ਕਹਿੰਦੇ, ਪਰ ਉਹਨਾਂ ਦਾ ਪਿੱਛਾ ਐਸਾ ਪੁੱਟਾਂਗੇ, ਯਾਦ ਰੱਖਣਗੇ।
ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਸਾਡੇ ਇਕੱਲੇ ਬੰਦਿਆਂ ਨੂੰ ਵੇਖ ਕੇ ਗਲ ਨੂੰ ਪਏ, ਜਾਂ ਤੇ ਇਹਨਾਂ ਨੂੰ ਕਹੋ ਇਕੱਠੇ ਹੋ ਕੇ ਇੱਧਰ ਆ ਜਾਣ ਤੇ ਜਿਹੜਾ ਪਰਚਾ ਹੋਣਾ ਉਹਦੇ ਐਮਐਲਏ ਦੀ ਡੰਡ ਲਾ ਦੇਣੀ ਅੱਜ। ਜਿਹੜੀ ਪੁਲਿਸ ਆਉਣੀ ਆ ਜੇ, ਜਿਹੜਾ ਪਰਚਾ ਕਰਾਉਣਾ ਮੇਰੇ ਤੇ ਕਰ ਦੇਣ। ਇਹ ਬੰਦਾ ਇੱਥੋਂ ਅੱਜ ਮੈਂ ਸੁੱਕਾ ਨਹੀਂ ਜਾਣ ਦੇਣਾ।
ਇੱਕ ਕਾਂਗਰਸ ਵਾਲਿਆਂ ਨੂੰ ਪਿਛਲੀ ਲੰਮੇ ਸਮੇਂ ਤੋਂ ਆਦਤ ਆ ਕਿ ਜਿਹੜੀ ਗੁੰਡਾਗਰਦੀ ਇਹਨਾਂ ਦੇ ਖੂਨ 'ਚ ਰਚੀ ਆ, ਤਾਂ ਉਹ ਗੁੰਡਾਗਰਦੀ ਇਹਨਾਂ ਦੇ ਖੂਨ 'ਚੋਂ ਨਿਕਲਦੀ ਨਹੀਂ।
ਏਡੀ ਜ਼ੁਰਤ ਵਾਲਾ ਤੇ ਇਕੱਲੇ ਬੰਦਿਆਂ ਨੂੰ ਫੜਨ ਵਾਲਾ ਤੇ ਅੱਗੇ ਆ ਜਾ ਓਏ, ਅੱਗੇ ਆ ਜਾ, ਅੱਗੇ ਆ ਜਾ, ਆ ਜਾ, ਆ ਜਾ।
ਇਹਨਾਂ ਨੂੰ ਆਦਤਾਂ ਪਈਆਂ ਵੀ ਖਰੇ ਇਹਨਾਂ ਨੂੰ ਕੋਈ ਡੱਕਣ ਵਾਲਾ ਨਹੀਂ ਹੈਗਾ, ਇਹਨਾਂ ਨੂੰ ਭੁਲੇਖਾ ਹੈ। ਉਹ ਜਿਹੜਾ ਭੁਲੇਖਾ ਅੱਜ ਇਹਨਾਂ ਦਾ ਦੂਰ ਹੋ ਗਿਆ।
ਨਾ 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 ਨਾ, ਕੋਈ ਨਹੀਂ ਹਟੂਗਾ ਇੱਥੋਂ, ਇੱਥੋਂ ਕੋਈ ਨਹੀਂ। ਕੀ ਕੀ ਮਤਲਬ ਹੈ? ਉਹ ਅੰਦਰ ਕੀ ਕਰਦੇ ਵੈਪਨ ਲੈ ਕੇ?
ਉਹ ਜਿਹੜਾ ਭਰਾ ਉਹਦਾ, ਗੁਰਦੀਪ ਦਾ ਭਰਾ।
ਨਾ ਕੋਈ ਨਹੀਂ, ਕੋਈ ਨਹੀਂ, ਨਾ ਨਾ, ਕੋਈ ਨਹੀਂ ਹਿੱਲੂਗਾ।
ਜਿਹੜਾ ਹਜੂਮ ਬਣਾ ਕੇ, ਦਹਿਸ਼ਤ ਦਾ ਮਾਹੌਲ ਬਣਾ ਕੇ, ਆਣ ਕੇ ਅਫਸਰਾਂ ਨੂੰ ਪ੍ਰੈਸ਼ਰ ਬਣਾ ਕੇ ਤਾਂ ਆਪਣੇ ਆਪ ਨੂੰ ਇਹ ਵਿਖਾਵਾ ਕਰਨਾ ਕਿ ਹਨਾ, ਉਹਦਾ ਕਰਕੇ ਸਾਰਾ ਜਿਹੜਾ ਸਿਸਟਮ ਇਹਨਾਂ ਨੇ ਖਰਾਬ ਕੀਤਾ।